ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਸ਼ਾਮ ਦਾ ਟਾਈਮ ਹੈਗਾ ਏ ਤੇ ਆਪਾਂ ਆ ਚੁੱਕੇ ਹੈਗੇ ਹਾਂ ਧਾਰ ਕੱਢਣ ਵਾਸਤੇ। ਤੇ ਜੀ ਆਪਾਂ ਪਾ ਦਾਂਗੇ ਆਪਣੀ ਮੱਝ ਨੂੰ ਖਲ ਤੇ ਆਪਾਂ ਹੁਣ ਮੱਝ ਨੂੰ ਚੋਲਵਾਂਗੇ। ਤੇ ਜੀ ਗਰਮੀ ਬਹੁਤ ਜ਼ਿਆਦਾ ਹੋਣ ਡਈ ਹੈ ਤੇ ਆਪਦੇ ਪਸ਼ੂਆਂ ਦਾ ਜ਼ਿਆਦਾ ਤੋਂ ਜ਼ਿਆਦਾ ਧਿਆਨ ਰੱਖਿਆ ਕਰੋ ਤੇ ਪਸ਼ੂਆਂ ਨੂੰ ਦਿਨ 'ਚ ਦੋ ਟਾਈਮ ਨਵਾਇਆ ਕਰੋ, ਕਿਉਂਕਿ ਰਾਜਸਥਾਨ 'ਚ ਟੈਂਪਰੇਚਰ ਪੰਜਾਹ ਡਿਗਰੀ ਸੈਲਸੀਅਸ ਨਾਪਿਆ ਗਿਆ ਹੈ। ਤੇ ਆਪਾਂ ਹੁਣ ਆਪਣੀ ਛੋਟੀ ਕੱਟੀ ਨੂੰ ਵੀ ਪਾ ਦਾਂਗੇ ਖਲ, ਤਾਂ ਕਿ ਉਹਨਾਂ ਦਾ ਵੀ ਕੱਦ ਛੇਤੀ ਵੱਡਾ ਹੋ ਜਾਵੇ ਤੇ ਮੋਟੀਆਂ ਹੋ ਜਾਣ। ਪਸ਼ੂਆਂ ਦਾ ਐਵੇਂ ਹੀ ਅਗਰ ਆਪਾਂ ਧਿਆਨ ਰੱਖਾਂਗੇ ਤੇ ਆਪਾਂ ਨੂੰ ਵੱਡੇ ਹੋ ਕੇ ਚੰਗਾ ਇਹਨਾਂ ਦਾ ਰਿਜ਼ਲਟ ਮਿਲੂਗਾ। ਤੇ ਜੀ ਹੁਣ ਆਪਾਂ ਮੱਝ ਨੂੰ ਆਪਣੀ ਨੂੰ ਪਸਮਾ ਲਵਾਂਗੇ। ਆਪਣੀ ਮੱਝ ਪਸਮਣ ਲੱਗੇ ਬਹੁਤ ਟਾਈਮ ਲਾਉਂਦੀ ਹੈ। ਤੇ ਜਿੱਦਣ ਇਹਦੇ ਪੱਠੇ ਘੱਟ ਵੱਧ ਹੋ ਜਾਂਦੇ ਆ ਜਾਂ ਫਿਰ ਇਹਨੂੰ ਪੱਠੇ ਲੇਟ ਪੈਂਦੇ, ਉੱਦਣ ਨਹੀਂ ਪਸਮਦੀ ਹੈਗੀ। ਤੇ ਜੀ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਤੇ ਜੀ ਆਪਣੀ ਜਿਹੜੀ ਮੱਝ ਹੈਗੀ ਉਹ ਪਸਮ ਗਈ ਹੈਗੀ ਹੈ ਤੇ ਹੁਣ ਆਪਾਂ ਮੱਝ ਨੂੰ ਚੋਲਵਾਂਗੇ। ਤੇ ਆਪਣੀ ਮੱਝ ਸੂਣ ਵਾਲੀ ਹੈਗੀ ਹੈ ਤੇ ਆਪਣੀ ਮੱਝ ਤਿੰਨ ਤੋਂ ਚਾਰ ਕਿਲੋ ਦੁੱਧ ਦੇ ਦਿੰਦੀ ਹੈ ਇੱਕ ਟਾਈਮ ਦਾ। ਤੇ ਤੁਸੀਂ ਵੀ ਆਪਦੀ ਮੱਝ ਦਾ ਦੁੱਧ ਕਿਵੇਂ ਵਧਾ ਸਕਦੇ ਹੋ, ਉਹ ਨੁਸਖਾ ਆਪਾਂ ਲਾਸਟ 'ਚ ਦੱਸਾਂਗੇ।
ਤੇ ਜੀ ਮੱਝ ਆਪਾਂ ਚੋ ਲਿੱਤੀ ਹੈਗੀ ਹੈ ਤੇ ਹੁਣ ਆਪਾਂ ਦੁੱਧ ਨੂੰ ਰੱਖ ਆਵਾਂਗੇ ਘਰੇ ਤੇ ਆਪਾਂ ਮੱਝ ਨੂੰ ਪਿਆਵਾਂਗੇ। ਤੇ ਜੀ ਤੁਸੀਂ ਦੁੱਧ ਵਧਾਉਣ ਵਾਸਤੇ ਕੀ ਕਰਨਾ, ਗੂੰਦ ਕਤੀਰਾ ਲੈ ਲੈਣਾ ਤੁਸੀਂ, ਉਹਨੂੰ ਲੈ ਕੇ ਤੇ ਭੇਂ ਦੇਣਾ ਸਾਰੀ ਰਾਤ। ਤੇ ਉਹਨੂੰ ਹੁਣ ਆਪਾਂ ਇੱਕ ਬੱਠਲ ਦੇ ਵਿੱਚ ਪਾ ਲਾਂਗੇ ਤੇ ਆਪਾਂ ਬਣਾ ਬਣਾ ਲੈਣਾ ਗੁੜ ਦਾ ਕਾੜਾ ਤੇ ਉਸ ਕਾੜੇ ਨੂੰ ਆਪਾਂ ਗੂੰਦ ਕਤੀਰੇ ਦੇ ਵਿੱਚ ਐਡ ਕਰ ਦੇਣਾ ਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਆਪਾਂ ਮੱਝ ਦੇ ਅੱਗੇ ਰੱਖ ਦੇਵਾਂਗੇ। ਤੇ ਇਹਦੇ ਨਾਲ ਕੀ ਹੋਊਗਾ, ਗਰਮੀਆਂ ਦੇ ਵਿੱਚ ਇੱਕ ਤਾਂ ਠੰਡਾ ਹੁੰਦਾ ਤੇ ਇਹਨੂੰ ਪੀਣ ਦੇ ਨਾਲ ਮੱਝ ਕੀ ਕਰੂਗੀ, ਆਪਦਾ ਦੁੱਧ ਵਧਾ ਲੂਗੀ। ਤੇ ਆਹ ਆਪਾਂ ਗਰਮੀਆਂ ਦੇ ਵਿੱਚ ਮੱਝ ਨੂੰ ਪਿਆਉਣਾ ਕਿਉਂਕਿ ਇਹ ਠੰਡਾ ਹੁੰਦਾ। ਤੇ ਆਹ ਮੱਝ ਦੀ ਹੈਲਥ ਵਾਸਤੇ ਬਹੁਤ ਹੀ ਜ਼ਿਆਦਾ ਸਪੇਸ਼ੀਅਸ ਤੇ ਕੰਮ ਵਾਲਾ ਹੁੰਦਾ। ਇਸ ਨੁਸਖੇ ਨੂੰ ਤੁਸੀਂ ਜ਼ਰੂਰ ਕਰਿਓ। ਤੇ ਇਹਦੇ ਵਿੱਚ ਤੁਸੀਂ ਪਾਣੀ ਵੀ ਐਡ ਕਰਕੇ ਇਹਨੂੰ ਪਿਆ ਸਕਦੇ ਹੋ, ਜਿਹਦੇ ਨਾਲ ਮੱਝ ਪਾਣੀ ਵੀ ਜ਼ਿਆਦਾ ਪੀਵੇਗੀ। ਤੇ ਤੁਸੀਂ ਇਹਨੂੰ ਡੇਲੀ ਪਿਆ ਸਕਦੇ ਹੋ ਤੇ ਅਗਰ ਆਪਣੀ ਰਿਕੁਆਇਰਮੈਂਟ ਹੈ ਨਹੀਂ ਗੀ ਤੇ ਤੁਸੀਂ ਹਫਤੇ ਦੇ ਵਿੱਚ ਇੱਕ ਵਾਰੀ ਪਿਆ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ, ਐਜ਼ you wish. ਤੇ ਚਲੋ ਜੀ, ਅੱਜ ਦੇ ਵਲੌਗ ਨੂੰ ਇੱਥੇ ਐਂਡ ਕਰਦੇ ਹਾਂ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ। ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਤਬ ਤੱਕ ਕੇ ਲਈ okay, good bye, safe home, take.